ਹੋਣ ਲੱਗੀਆਂ ਵੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ ਢਿੱਲੋਂ ਡੇਅਰੀ ਫਾਰਮ ਤੇ ਪਹੁੰਚੇ ਆ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਜਾ ਵੀਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ ਵਧੀਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਈ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
8264142131 ਭਾਜੀ।
ਠੀਕ ਹੈ ਜੀ। ਤੇ ਕਰੀਏ।
ਹਾਂਜੀ, ਇਹ ਝੋਟੀਆਂ ਦੋ ਹੀ ਸੂਈਆਂ ਸੱਜਰਾਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, ਦੋਵੇਂ ਸੱਜਰਾਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਇਹ ਇੱਧਰੋਂ ਕਰੀਏ ਸ਼ੁਰੂਆਤ?
ਹਾਂਜੀ, ਇੱਧਰੋਂ ਕਰ ਲਈਏ ਤੇ ਇੱਧਰੋਂ ਕਰ ਲਈਏ, ਜਿੱਧਰੋਂ ਮਰਜ਼ੀ ਕਰ ਲਓ ਜੱਗੇ ਭਾਜੀ।
ਇੱਧਰੋਂ ਹੀ ਕਰ ਲਓ। ਠੀਕ ਹੈ, ਲਓ ਭਾਜੀ, ਦੱਸਿਓ ਬਾਈ, ਆਹ ਕਿੰਨਵਾਂ ਸੂਆ ਸੂਈ ਝੋਟੀ?
ਆ ਭਾਜੀ ਚਾਰ ਦੰਦ ਝੋਟੀ ਸੂਈ ਏ, ਪਹਿਲਾ ਸੂਆ ਜੇ।
ਅੱਛਾ ਜੀ, ਠੀਕ ਹੈ ਜੀ।
ਸੂਈ ਨੂੰ ਦਿਨ ਹੋ ਗਏ ਜੇ 15 16 20 ਲਾਲੇ ਕੋਈ ਵੀਰ, ਉਹ ਕੱਟਾ ਜੇ ਮਗਰ।
ਠੀਕ ਹੈ, ਲਓ ਜੀ, ਆਹ ਮੇਲ ਕਾਫ ਆ ਗਿਆ ਜੀ ਪਿੱਛੇ ਦੇ।
ਐ ਜੈਡ ਬਲੈਕ ਕੱਟਾ ਭਾਜੀ ਮਗਰ M29 ਦਾ ਜੀ।
ਅੱਛਾ ਜੀ,
ਹਾਂਜੀ, ਪਿੱਛੋਂ ਲੇਵਾ ਲੂਆ ਵਿਖਾ ਦਈਏ, ਕੱਟੀ ਦੀ ਪਿੱਠ ਪੂਰਾ ਵਿਖਾਈਏ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ। ਉਹਦੇ ਕਰੋ ਐਚ ਐਫ ਗਾਵਾਂ ਨੂੰ ਪੰਡਾਂ ਪਈਆਂ ਕਰਮ ਵਾਲੀਆਂ।
ਵੇਖੋ ਭਾਜੀ, ਇਧਰੋਂ ਗਾੜੀਓ ਲੇਵਾ ਵਿਖਾ ਦਈਏ ਮਾੜਾ ਜਿਹਾ।
ਤੇ ਥਣ ਥੁਣ ਵੀ ਬਹੁਤ ਹੀ ਜ਼ਿਆਦਾ ਚੰਗਾ ਕੱਢਿਆ ਵਾ।
ਮਿਲਕ ਵੈਨ ਵਿਖਾ ਲਓ ਭਾਜੀ ਝੋਟੀ ਦੀ।
ਲਓ ਜੀ, ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗਿਆ ਚੈੱਕ ਕਰ ਸਕਦੇ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਲੈ ਜਾਓ।
ਤੇ ਫੇਸ ਕੁਆਲਿਟੀ ਦਾ ਸਿੰਗ ਸੁੰਗਲ ਦੀ ਬਣਤਰ ਵੀ ਬਹੁਤ ਹੀ ਜ਼ਿਆਦਾ ਚੰਗੀ, ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਵਾ।
ਬਾਕੀ ਸੀਲ ਠੰਡੀ ਭਾਜੀ ਬਹੁਤ ਜ਼ਿਆਦਾ ਝੋਟੀ ਆ, ਵੇਖੋ ਜਿੱਥੇ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਲੂਲੀਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਕੈਮਰੇ ਤੋਂ ਡਰਨ ਦੀ ਝੋਟੀ ਫੇਰ ਤੋਰਦੀ ਹੈ ਇੱਕ ਤਰ੍ਹਾਂ ਲੰਮੀ ਝੋਟੀ, ਛੋਟੇ ਸਿੰਗ ਦੀ ਝੋਟੀ ਵੇਚ ਜੀ, ਵੇਖ ਲਓ।
ਕੋਈ ਗੱਲ ਨਹੀਂ, ਤੋਰੋ ਤੋਰੋ। ਠੀਕ ਹੈ, ਇਹ ਕੋ ਕਿੰਨਾ ਜਿਹਾ ਇਸ ਟਾਈਮ ਦੁੱਧ?
ਦੁੱਧ ਵੀ ਜੀ ਕੋ ਵਿਖਾਵੇ ਵਾਲਾ ਉਹ 13 14 12 ਕਿਲੋ ਲੀਟਰ ਮਾਰ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ, ਠੀਕ ਹੈ। ਲਓ ਜੀ, 12 ਲੀਟਰ ਜਿਹੜਾ ਲੀਟਰ ਮਿੰਤੀ ਵਾਲਾ ਬਿਲਕੁਲ ਤਿਆਰ ਹੈ ਦੁੱਧ। ਤੇ ਕਰੋ ਥਣ ਭਾਂਡਾ ਚੈੱਕ, ਐਨ ਬਣੀ ਆ ਗਾਵਾਂ ਵਲੈਤਨ ਗਾਵਾਂ ਵਾਂਗੂ। ਤੇ ਅਗਲੀ ਸਾਈਡ ਤੋਂ ਫਿਰ ਆਪਾਂ ਦਿਖਾਉਂਦੇ ਆ ਨਾੜਾਂ ਦਾ ਸਾਈਜ਼ ਗਿਆ।
12 ਕਿਲੋ ਦੁੱਧ ਭਾਜੀ ਭਲਾ ਕੋ ਵੀਰ ਸਾਡੇ ਘਰੋਂ ਚਾਰ ਟਾਈਮ ਚੋ ਕੇ ਲੈ ਜੇ।
ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਚੰਗਾ ਲੱਗਾ ਤੇ ਨਾੜਾਂ ਨੂੜਾਂ ਵੀ ਜ਼ਿਆਦਾ ਚੰਗੀਆਂ ਆ ਗਈਆਂ ਹਵਾਨੇ ਤੇ।
ਹਾਂਜੀ,
ਤੇ ਕਰੋ ਜੀ, ਬਾਕੀ ਜਿਹੜੀਆਂ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ। ਕਿੰਨਾ ਕੱਢ ਜੂ ਦੁੱਧ ਇਹ?
ਗਾੜੀਆਂ ਵਿਖਾਓ ਲੇਵਾ ਭਾਜੀ। ਦੁੱਧ ਭਾਜੀ ਜ਼ਿਆਦਾ ਨਹੀਂ ਨਾ ਝੋਟੀ 13 12 13 14 ਕਿਲੋ ਦੇ ਵਿਖਾਵੇ ਵਾਲਾ ਭਾਜੀ ਹੋਣ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
12 ਕਿਲੋ ਜਿਹੜਾ ਲੀਟਰ ਨਾਲ ਮਿਲ ਲੈਣਾ, 14 ਕਿਲੋਆਂ ਤੇ ਝੋਟੀ ਚੱਲ ਜੂਗੀ।
ਲਓ ਜੀ, 14 ਲੀਟਰ ਜਿਹੜਾ ਦੁੱਧ ਪਹਿਲੇ ਸੂਏ ਕਰਮ ਵਾਲੀ ਭਰ ਦੂਗੀ।
ਬਾਕੀ ਭਾਜੀ 2 ਕਿਲੋ ਗਾੜਿਆ ਝੋਟੀ ਦੀ, 4 ਕਿਲੋ ਪਛਾਲ ਆ, ਜਿਹੜਾ ਮਰਜ਼ੀ ਵੀਰ ਆ ਕੇ ਝੋਟੀ ਟਾਈਮੋ ਟਾਈਮ ਚੋਲੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਗਾੜੀਆਂ ਮਿਲਕ ਮੈਨ ਵਿਖਾ ਲਓ, ਇੱਧਰ ਵੇਖੋ ਝੋਟੀ।
ਲਓ ਜੀ, ਮਿਲਕ ਵੈਨ ਦੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਲੱਗੀ ਤੇ ਥਣ ਥੁਣ ਵੀ ਸਪੈਸ਼ਲ ਹਿਸਾਬ ਨਾਲ ਲੱਗਾ ਵਾ, ਨੋਕ ਵਾਲਾ ਥਣ ਆ।
ਹਾਂਜੀ,
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੇਖ ਲਓ ਵੀਰ ਜੀ, ਦੀ ਝੋਟੀ ਦਾ ਚੰਗੇ ਅੱਡੇ ਦੇ ਹੋਏ ਦੇ 140 ਡੇਢ ਹੁੰਦਾ ਆ।
ਹਾਂਜੀ।
ਆਪਾਂ ਕੋਈ ਇੱਕ 20 ਨਹੀਂ ਕਰਨਾ, 15 ਨਹੀਂ ਕਰਨਾ, ਇੱਕ 10 ਦੀ ਦੇ ਦਈਏ।
ਹੋਰ ਕਰ ਦਈਏ ਥੋੜਾ ਬਹੁਤਾ।
ਹਾਂ ਨਹੀਂ, ਇੱਕ 5 ਦੀ।
ਠੀਕ ਹੈ ਜੀ।
ਜੀ ਚੋ ਭਾਈ ਛੋੜ ਹੀ ਕਰਨੀ ਆ, ਪੂਰੇ ਲੱਖ ਦੀ ਝੋਟੀ ਦਵਾਂਗੇ।
ਠੀਕ ਹੈ, ਪੂਰੇ ਲੱਖ ਦੀ।
ਹਾਂਜੀ, ਚੌਗੀ ਝੋਟੀ ਭਾਜੀ ਵੇਖ ਲਓ, ਵੱਡੀ ਆ, ਇੱਕ ਰੰਗ ਕਾਲੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 14 ਲੀਟਰ ਵਾਲੀ ਪੂਰੇ ਲੱਖ ਦੀ ਬਿਲਕੁਲ ਤਾਜ਼ੀ ਸੂਈ ਆ ਤੇ ਸਿੰਗ ਸੁੰਗ ਬੜਾ ਚੰਗਾ ਆ ਗਿਆ। ਤੇ ਕੋਈ ਭਰਾ ਸਾਂਭ ਲਾ ਜੀ ਤੇ ਦੁੱਧ ਚੰਗਾ ਕੱਢੀ ਜਾਣਾ ਵਾ ਇਹਨੇ।
ਲੇਵਾ ਖਾਓ ਭਾਜੀ ਮਗਰੋਂ।
ਤੇ 12 ਲੀਟਰ ਜਿਹੜਾ ਇਸ ਟਾਈਮ ਮਿੰਤੀ ਵਾਲਾ ਬਿਲਕੁਲ ਤਿਆਰ ਆ ਦੁੱਧ।
ਹਾਂਜੀ, ਬਾਕੀ ਭਾਜੀ ਉਰਲੇ ਮਗਰਲੇ ਥਾਂ 'ਚ ਨਾ ਮਾੜੀ ਜੀ ਭਾਰ ਜੋ ਤਾਂ ਭਾਰਾ ਰੱਖ ਦਈਏ, ਵੇਖ ਲਓ।
ਅੱਛਾ ਜੀ।
ਹਾਂਜੀ, ਬਾਕੀ ਧਾਰ ਇੱਕ ਨਾ ਭਾਜੀ ਘਟੂ ਵਧੂਗੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਬਿਲਕੁਲ ਬਰਾਬਰ ਹੈ ਤੇ ਬਾਕੀ ਥੋੜੀ ਜਿਹੀ ਭਾਲੇ ਦਾਦਾ ਵੀਰ ਇੱਕ ਥਾਂ ਤੇ।
ਹਾਂਜੀ, ਉਰਲੇ ਮਗਰਲੇ ਥਾਂ 'ਚ ਥੋੜੀ ਜਿਹੀ ਭਾਲ ਜੇ। ਹਾਂਜੀ, ਪਹਿਲਣਾ ਨੂੰ ਤੁਹਾਨੂੰ ਪਤਾ ਭਾਜੀ ਭਾਲ ਪੈਣੀ ਪੈਣੀ ਹੈ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ, ਆ ਜਾਓ ਬਾਈ ਹੁਣ ਦੂਜੇ ਨੰਬਰ ਤੇ।
ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ।
ਅੱਛਾ ਜੀ।
ਹਾਂਜੀ,
ਲਓ ਜੀ, ਕੀਤੇ ਰੇਟ ਦੇ ਵਿੱਚੋਂ ਵੀ ਮਾਨ ਤਾਨ ਬਾਈ ਕਹਿੰਦਾ ਕਿ ਕਰਾਂਗੇ ਜ਼ਰੂਰ। ਤੇ ਆਹ ਕਿਵੇਂ ਆ ਬਾਈ ਮੈਂ?
ਹਾਂ, ਮੈਂ ਨਾ ਭਾਜੀ ਤੀਜਾ ਸੂਆ ਇਹ, ਲੇਵਾ ਖਾਓ।
ਠੀਕ ਹੈ ਜੀ। ਲਓ ਜੀ, ਤੀਸਰਾ ਸੂਆ ਸੂਈ ਜੇ ਵੀ ਕਰਮ ਵਾਲੀ।
ਆਹ ਵੇਖ ਲਓ ਭਾਜੀ, ਕੱਟਾ, ਰਾਤ ਦੀ ਸੂਈ ਹੈ ਮੈਂ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਬਿਲਕੁਲ ਹੀ ਨਾੜੂ ਤੇ ਆ ਜੇ।
ਆਹ ਵੇਖੋ ਭਾਜੀ, ਆਹ 2-2.5 ਕਿਲੋ ਬੋਲਾ ਭਾਜੀ, ਕਿੱਲ ਪਹਿਲੇ ਕੱਢ ਕੇ ਪਾਸ ਕਰਕੇ ਮੈਂ ਹੁਣੇ ਲਿਆਂਦੀ ਤੁਹਾਡੇ ਸਾਹਮਣੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਵੇਖ ਲਓ ਭਾਜੀ, ਕੋਈ ਵੀਰ ਆਪਣੀ ਸਮਝ ਲਾ ਲੇ ਕਿੰਨਾ ਚੋਣਾ, ਲੇਵੇ ਤੋਂ ਹਿਸਾਬ ਲਾ ਲੇ ਵੀ ਕਿੰਨਾ ਚਵਾ ਸਕਦੀ ਮੈਂ।
ਠੀਕ ਹੈ, ਠੀਕ ਹੈ ਜੀ।
ਜਿੱਦੀ ਮੈਂ ਭਾਜੀ ਇੱਡੀ ਮੈਂ ਨੇ 12-13 ਕਿਲੋ ਦੁੱਧ ਨਾ ਦਿੱਤਾ ਤੇ ਕਿੰਨੇ ਦੇਣਾ ਆ।
ਬਿਲਕੁਲ ਸਹੀ ਗੱਲ ਹੈ ਜੀ।
ਪਿੱਛੋਂ ਵਿਖਾ ਲਓ ਮਾੜੀ ਜੀ, ਪਿੱਠ ਪੂੜਾ ਵਿਖਾਓ ਕਿੱਡਾ।
ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ।
ਆਹ ਵੇਖੋ ਲੇਵਾ ਵੇਖੋ ਭਾਜੀ, ਕੋਈ ਸਾਈਡ ਨਹੀਂ ਹੈ, ਕੋਈ ਭਾਲ ਨਹੀਂ, ਵੇਖ ਲਓ।
ਤੇ ਇਹ ਵੀ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ। ਠੀਕ ਹੈ, ਠੀਕ ਹੈ ਜੀ।
ਚਵਾ ਲੱਗਾ ਹੋਊ ਭਾਜੀ ਇੱਕ ਨੰਬਰ, ਜਿਹੜਾ ਵੀਰ ਮੈਂ ਚੋਲੂ ਉਹ ਨਾ ਛੱਡੂਗਾ।
ਅੱਛਾ ਜੀ। ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ,
ਇਹ ਸੂਆ ਸੂਈ ਆ ਤੀਸਰਾ, ਬਿਲਕੁਲ ਤਾਜ਼ੀ ਰਾਤ ਦੀ ਸੂਈ ਆ ਬਾਈ ਹੁਣ ਕਹਿੰਦੇ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਤੇ ਕੱਦ ਕਾਠ ਵੀ ਬਹੁਤ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਸਿੰਗ ਸੁੰਗ ਵੀ ਚੰਗਾ। ਬਾਕੀ ਥੋੜਾ ਜਿਹਾ ਚਲੋ ਲੱਪਾ ਲਾਇਆ ਰਾਤ ਦਾ ਤਾਜ਼ੀ ਸੂਣ ਦੇ ਕਾਰਨ।
ਤਾਜੀ ਸੂਈ ਕਰਕੇ ਭਾਜੀ।
ਧਿਆਨ ਧਿਆਨ। ਥੋੜੀ ਜਿਹੀ ਚਲੋ ਤਿਲਕਣ ਤਲਕਣ ਹੋਈ ਆ ਬਾਰਿਸ਼ ਕਰਕੇ। ਤੇ ਅਗਲੀ ਸਾਈਡ ਤੋਂ ਜ਼ਰੂਰ ਆਪਾਂ ਦਿਖਾਉਂਦੇ ਹਾਂ ਥਣਾਂ ਦਾ ਸਾਈਜ਼ ਗਿਆ ਵਾ।
ਬਾਕੀ ਭਾਜੀ ਲੇਵਾ ਓਨਾ ਹੀ ਗਾਂ ਜੇ, ਓਨਾ ਹੀ ਪਛਾਂ ਜੇ ਮਹੀਂ ਦਾ, ਵੇਖ ਲਓ, ਓਨਾ ਹੀ ਗਾੜੀਆਂ ਲੇਵਾ ਆ ਤੇ ਓਨਾ ਹੀ ਪਛਾੜੀਆਂ ਆ।
ਲਓ ਜੀ, ਚੈੱਕ ਕਰ ਸਕਦੇ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਥਣ ਇਹਨੂੰ ਵੀ ਬਾਈ ਨੋਕ ਵਾਲਾ ਲੱਗਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਤੁਹਾਨੂੰ ਪਤਾ ਪੋਲੀ ਨਿਕਲਦੀ ਆ।
ਵੇਖੋ। ਹਾਂ,
ਤੇ ਇਹਦਾ ਬਈ ਮੁੱਲ ਕੀ ਕਰਨਾ ਫਿਰ?
ਇਹਦਾ ਮੁੱਲ ਭਾਈ 90 95 ਜੋ ਮਰਜ਼ੀ ਕਰੀ ਜਾਈਏ, 88,000 ਦੀ ਮਹੀਂ ਦੇ ਦਾਂਗੇ।
ਹੋਰ ਕਰ ਦਈਏ ਥੋੜਾ ਬਹੁਤਾ
ਬਾਕੀ ਮੌਕੇ ਤੇ ਕਰ ਦਾਂਗੇ, 1000 ਛੱਡ ਦਾਂਗੇ ਭਾਈ, 87 ਦੀ ਦੇ ਦਾਂਗੇ।
ਮੌਕੇ ਤੇ। ਠੀਕ ਹੈ। ਲਓ ਜੀ, 87,000 ਦੀ ਸੱਜਰ ਸੂਈ ਦਾ ਦੁੱਧ, ਇਹ ਵੀ 12-13 ਲੀਟਰ ਕੱਢੀ ਜਾਊਗੀ।
ਹਾਂਜੀ, ਬਾਕੀ ਭਾਜੀ ਮੌਕੇ ਤੇ ਮਾਨ ਕਰਾਂਗੇ ਜਿਹੜਾ ਵੀਰ ਭਰਾ ਫੋਨ ਲਾਊਗਾ।
ਥਣ ਭਾਂਡਾ ਜਿਹੜਾ, ਠੀਕ ਹੈ, ਠੀਕ ਹੈ। ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਤੁਹਾਨੂੰ ਪਤਾ ਕਿ ਵੀਰ।
ਹਾਂਜੀ ਹਾਂਜੀ, ਬਾਕੀ ਇਹੋ ਭਾਈ ਆਪਣੀ ਬੇਨਤੀ ਹੁੰਦੀ, ਸੋਏ ਸਵਾਏ ਡੰਗਰ ਆ, ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੋ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਹਰ ਵਾਰੀ
ਹਾਂਜੀ, ਅਸੀਂ ਭਾਈ ਰਕਮ ਚੋਂ ਪਾਟਾ ਨੋਟ ਕੱਢ ਦੇਣਾ, ਆਪਣੀ ਵੀ ਤੁਸੀਂ ਤਸੱਲੀ ਕਰਕੇ ਖੜੋ।
ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ,
ਤੇ ਹਰ ਵਾਰੀ ਵੀਰ ਦੀ ਇਹੋ ਬੇਨਤੀ ਹੁੰਦੀ ਆ।
ਬਾਕੀ ਇੱਕ ਭਾਈ ਐਂਡ ਤੇ ਉਹ ਨਗੀਨਾ ਜਿਹਾ ਵਿਖਾ ਰਹੀ ਹੈ ਵੈੜ, ਪਹਿਲੇ ਸੂਏ ਵੱਛੀ ਸੂਣ ਵਾਲੀ।
ਅੱਛਾ ਜੀ। ਠੀਕ ਹੈ ਜੀ।
ਪਹਿਲਾ ਸੂਆ ਇਹਨੇ ਸੂਣਾ ਵੈੜ ਨੇ। ਇਹ ਕਿੰਨਾ ਖੜਦੀ ਟਾਈਮ ਅਜੇ?
ਇਹ ਭਾਈ ਦਿਨ 10 12 ਖੜ ਵਿਖਾ ਦਈਏ।
ਝੁੰਗੀ ਆ ਗਈ ਇਹ ਕਰਮ ਵਾਲੀ ਤੇ ਦਿਨ ਲੈ ਜੂਗੀ 10 12 ਤੇ ਪਹਿਲਾ ਹੀ ਸੂਆ ਸੂਣਾ ਵਾ।
ਚੱਲ।
ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਹਵਾਨੇ ਤੇ ਅਜੇ ਕਾਫੀ ਆ ਤੇ ਚਲੋ ਸੂਣ ਤੱਕ ਹਵਾਨਾ ਹੈ। ਲਓ ਜੀ, ਕਰੋ ਚੈੱਕ। ਥੋੜਾ ਜਿਹਾ ਡਰਦੀ ਵਿਚਾਰੀ, ਬਾਹਰ ਨਹੀਂ ਜਾਂਦੀ।
ਇਹ ਭਾਈ ਛੋਟੇ ਮੁੱਲ ਦੀ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਹਿਸਾਬ ਨਾਲ ਬਾਈ ਕਹਿੰਦਾ ਕਿ 20 ਵਾਲਾ ਰੇਟ ਆ। ਲਓ ਜੀ, ਕਰੋ ਚੈੱਕ। ਬਾਕੀ ਢਿੱਲਾਂ ਢੁੱਲਾਂ ਕਾਫੀ ਥਣਾਂ ਦਾ ਸਾਈਜ਼ ਗੈਪ ਚੰਗਾ ਆ ਗਿਆ ਵਾ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਵੀ ਜੀ 25,000 ਜੇ।
ਅੱਛਾ ਜੀ।
1000 ਰੁਪਿਆ ਮਾਣ ਤਾਨ ਕਰ ਦਾਂਗੇ, 24 ਦੇ ਦਾਂਗੇ।
ਠੀਕ ਹੈ, ਲਓ ਜੀ,
ਹੋਰ 500 ਛੋਟ ਕਰ ਦਾਂਗੇ, 23.5 ਦੀ।
23 ਦੀ ਜਾਂਦੀ ਹੈਗੇ।
ਵੇਖ ਲਓ ਵੈੜ, ਹਾਂਜੀ, ਦੇ ਦਾਂਗੇ ਵੀਰ ਜੀ ਜੇ ਤੁਸੀਂ ਕਹਿ ਤੇ
ਠੀਕ ਹੈ, ਲਓ ਜੀ, ਪੂਰੇ 23,000 ਦੀ ਤੇ ਕੋਈ ਚਲੋ ਸਾਂਭ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਵਾ ਵੈੜ ਨੇ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।